ਜਿਹੜਾ ਆਊਗਾ ਜੀ, ਸਾਡਾ ਰੇਟ ਹੈ 0 ਤੋਂ 4 ਕਿਲੋਮੀਟਰ ਪਹਿਲਿਆਂ ਦਾ, ਚਾਹੇ ਉਹ 2 ਕਿਲੋਮੀਟਰ ਤੇ ਉਤਰ ਜੇ ਚਾਹੇ 3 ਕਿਲੋਮੀਟਰ ਤੇ ਉੱਤੇ। ਜੇ 4 ਕਿਲੋਮੀਟਰ ਤੋਂ ਉੱਪਰ ਜਾਂਦਾ ਤਾਂ ਅਗਲਾ ਕਿਲੋਮੀਟਰ ਦਾ 25 ਰੁਪਏ ਹੋਊਗਾ। ਮੰਨ ਲਓ ਉਹਨੇ 10 ਕਿਲੋਮੀਟਰ ਚੱਲੇ, ਜ਼ੀਰੋ ਕਰਾ ਲਏ ਇੱਥੋਂ ਮੀਟਰ, 10 ਕਿਲੋਮੀਟਰ ਦਾ 250 ਰੁਪਏ ਸਾਡਾ ਬਿੱਲ ਬਣੂਗਾ ਜੀ। ਠੀਕ ਹੈ ਜੀ। ਅਸੀਂ ਕੰਪਨੀ ਤੋਂ ਨਹੀਂ ਲੈ ਰਹੇ, ਸਰਕਾਰ ਨੇ ਸਾਨੂੰ 2022 ਦੇ ਮਾਰਚ ਦੇ ਵਿੱਚ ਨੋਟੀਫਿਕੇਸ਼ਨ ਚੰਡੀਗੜ੍ਹ ਨੇ ਦਿੱਤਾ ਹੋਇਆ ਹੈ ਕਿ ਏਸੀ ਦੀ ਜਿਹੜੀ ਟੈਕਸੀ ਹੈ ਗੱਡੀ, ਉਹਦਾ ਰੇਟ 34 ਰੁਪਏ ਪਰ ਕਿਲੋਮੀਟਰ ਏਸੀ ਟੈਕਸੀ ਵਾਲਾ ਲੈ ਸਕਦਾ ਹੈ। ਨੰਬਰ ਵਾਈਜ਼ ਨੰਬਰ ਲੱਗੂਗਾ ਜੀ, ਚਾਹੇ ਉਹ ਪਰਲੀ ਪਾਰਕਿੰਗ ਤੋਂ ਯੂ ਟਰਨ ਤੋਂ ਚੱਲੇ, ਚਾਹੇ ਇਧਰੋਂ ਚੱਲੇ, ਪ੍ਰੋਪਰ ਤਰੀਕੇ ਨਾਲ ਫੇਅਰ ਐਂਡ ਡੀਲ ਹੋਊਗੀ। ਯੂਨੀਅਨ ਦੇ ਬੰਦੇ ਇੱਥੇ ਰਹਿਣਗੇ ਮੌਕੇ ਤੇ। ਜੇ ਮੰਨ ਲਓ ਇੱਥੇ ਕੋਈ ਰਿਕਸ਼ੇ ਵਾਲਾ, ਈ ਰਿਕਸ਼ੇ ਵਾਲਾ ਹੈ, ਜੇ ਉਹਨੇ ਮੰਨ ਲਓ ਸਾਹਮਣੇ ਸੈਕਟਰ 'ਚ ਵੀ ਛੱਡਣਾ, ਸਾਹਮਣੇ ਫੇਸ 1 'ਚ ਵੀ ਛੱਡਣਾ, ਤਾਂ ਵੀ ਉਹ 60 ਰੁਪਏ ਮੰਗ ਲੈਂਦਾ। ਤੇ ਸਾਨੂੰ ਤਾਂ ਏਸੀ ਚਲਾ ਕੇ ਜੀ 10 ਲੱਖ ਦੀ ਗੱਡੀ ਲੈ ਕੇ ਜੀ ਚ ਦੋ ਏਅਰ ਬੈਗ ਵੀ ਦੇ ਰਹੇ ਹਾਂ ਅਸੀਂ ਉਹਨੂੰ, ਤੇ ਉਹਦੇ 'ਚ ਅਸੀਂ ਤਾਂ 40 40 ਰੁਪਏ 'ਚ ਵੈਟ ਝਾੜਦੇ ਫਿਰਦੇ ਹਾਂ, ਤੇ ਸਾਰੇ ਦਿਨ 'ਚ 10 ਰਾਈਡਾਂ ਲਾ ਕੇ ਅਸੀਂ ਤਾਂ ਕੰਮ ਹੀ ਨਹੀਂ ਪੂਰਾ ਕਰ ਪਾ ਰਹੇ। ਤੁਸੀਂ ਦੇਖੋ, 2019 ਦੇ ਕੋਵਿਡ ਤੋਂ ਬਾਅਦ ਇੱਕ ਵੀ Ola ਦੀ ਗੱਡੀ ਆਪਦੀ ਨਹੀਂ ਚੱਲ ਰਹੀ। ਕਿਉਂ ਨਹੀਂ ਪਾ ਰਹੇ? ਉਹਨਾਂ ਨੂੰ ਪਤਾ ਨਾ ਤਾਂ ਇਹਦੀ ਕਿਸ਼ਤ ਨਿਕਲਣੀ ਹੈ, ਨਾ ਡਰਾਈਵਰ ਦੀ ਕਿਸ਼ਤ ਤਨਖਾਹ ਨਿਕਲਣੀ ਹੈ, ਇਸ ਕਰਕੇ ਉਹ ਸਾਡੇ ਤੋਂ ਹੀ ਚਲਵਾਈ ਜਾ ਰਹੇ ਹੈ। ਗੱਡੀ ਵੀ ਸਾਡੀ, ਟੈਕਸ ਵੀ ਅਸੀਂ ਭਰ ਰਹੇ ਹਾਂ, ਅਸੀਂ ਆਪਣਾ ਜਿਹੜੀ ਕਿਸ਼ਤ ਆ ਉਹ ਵੀ ਅਸੀਂ ਦੇ ਰਹੇ ਹਾਂ, ਸੀਐਨਜੀ ਵੀ ਅਸੀਂ ਪਵਾ ਰਹੇ ਹਾਂ, ਗਾਹਕ ਨੂੰ ਰਿਬੇਟ ਇਹ ਦੇ ਰਹੇ ਹੈ। ਜਾਂ ਤਾਂ ਉਹ ਇੱਥੋਂ ਪਿਕ ਕਰੇਗਾ ਕਸਟਮਰ ਨੇ, ਇੱਥੋਂ ਬਾਹਰ ਨਿਕਲਣਾ, ਜਾਂ ਸਾਹਮਣੇ ਯੂ ਟਰਨ ਤੋਂ ਪਿਕ ਕਰਨਾ। ਇੱਥੇ ਸਾਡੇ ਯੂਨੀਅਨ ਦੇ ਬੰਦੇ ਖੜੇ ਆ, ਜਦੋਂ ਗੱਡੀ ਛੱਡਣ ਆਊਗਾ ਉਹਦਾ ਨੰਬਰ ਲੱਗ ਜਾਣਾ, ਜੇ ਉਹਨੇ ਨਹੀਂ ਛੱਡਣਾ ਤਾਂ ਬਾਈ ਇੱਥੋਂ ਚਲਾ ਜਾ, ਇੱਥੇ ਨਹੀਂ ਲੱਗਣੀ। ਕਿਉਂਕਿ ਮੈਂ ਆਪਦੇ ਬੱਚੇ ਨੂੰ ਪੜ੍ਹਾ ਲਿਖਾ ਕੇ ਕੁਝ ਬਣਾਉਣਾ ਚਾਹੁੰਦਾ, ਡਰਾਈਵਰ ਨਹੀਂ ਬਣਾਉਣਾ ਚਾਹੁੰਦਾ। ਤੇ ਜੇ ਮੈਨੂੰ ਰੇਟ ਅੱਛਾ ਮਿਲੂਗਾ ਤਾਂ ਹੀ ਮੈਂ ਉਹਦੀ ਜ਼ਿੰਦਗੀ, ਜਿਹੜੇ ਹਾਲਾਤ ਸਾਡੇ ਆ, ਸਰਕਾਰੀ ਸਕੂਲ 'ਚ ਵੀ ਨਹੀਂ ਪੜ੍ਹਾ ਸਕਦੇ ਅਸੀਂ ਬੱਚੇ ਨੂੰ। ਸਾਡਾ ਜਵਾਕ, ਮੇਰਾ ਬੱਚਾ ਕਹਿ ਰਿਹਾ, ਯਾਰ ਬੈਗ ਪਾਪਾ ਜਿਹੜਾ ਪਿਛਲੇ ਸਾਲ ਦਾ ਸੀ ਉਹ ਵੀ ਦੁਬਾਰਾ ਲੈ ਕੇ। ਮੈਂ ਕਹਿੰਦਾ ਬੇਟਾ ਕੋਈ ਨਹੀਂ, ਹਜੇ ਇੱਕ ਦੋ ਰਾਈਡਾਂ ਲੱਗ ਜਾਂਦੇ ਵਧੀਆ ਜੀਆਂ। ਤੇ ਉਹ ਰਾਈਡਾਂ ਕਿੱਥੇ ਲੱਗਣੀਆਂ ਜੀ? ਆ ਦੋ ਦੋ ਤਿੰਨ ਤਿੰਨ ਘੰਟੇ ਦੇ ਅਸੀਂ ਖੜੇ ਹਾਂ ਇੱਥੇ। ਇੱਕ ਇੱਕ ਡਰਾਈਵਰ ਤੋਂ ਪੁੱਛ ਲਓ ਕੀ ਹਾਲ ਹੈ।
ਸਤਿ ਸ਼੍ਰੀ ਅਕਾਲ। ਚੰਡੀਗੜ੍ਹ ਘੁੰਮਣ ਆਉਣੇ ਹੋ ਤਾਂ ਆਉਂਦੇ ਦਿਨਾਂ ਦੇ ਲਈ ਤੁਹਾਨੂੰ ਇਹ ਖੈਰ ਜਾਣਕਾਰੀ ਬੜੀ ਨੋਟ ਕਰਕੇ ਰੱਖਣੀ ਹੋਊਗੀ, ਕਿਉਂਕਿ ਆਮ ਤੌਰ ਤੇ ਦੇਖਦੇ ਹਾਂ ਆਨਲਾਈਨ ਬੁਕਿੰਗਾਂ ਕੈਬ ਦੀਆਂ ਹੁੰਦੀਆਂ ਨੇ ਤੇ ਚੰਡੀਗੜ੍ਹ ਦਾ ਸੈਂਟਰ ਪੁਆਇੰਟ ਭਾਵੇਂ 17 ਮੰਨਿਆ ਜਾਂਦਾ, ਪਰ ਵੱਡੇ ਤੌਰ ਤੇ ਲੋਕ ਜਦੋਂ ਘੁੰਮਣ ਫਿਰਨ ਆਉਂਦੇ ਨੇ, ਖੈਰ ਜ਼ਿਆਦਾ ਬਾਹਰਲੀਆਂ ਸਟੇਟਾਂ ਤੋਂ, ਤਾਂ ਐਲਾਂਟੇ ਮਾਲ ਖੜੇ ਆ। ਐਲਾਂਟੇ ਮਾਲ ਦੇ ਜੋ ਤੁਸੀਂ ਜੇ ਕਹੀਏ ਕਿ ਇਸ ਜਗ੍ਹਾ ਤੇ ਆਉਂਦੇ ਹੋ, ਕਿਉਂਕਿ ਮੇਨ ਐਂਟਰੈਂਸ ਜਦੋਂ ਕੈਬਾਂ ਛੱਡਦੀਆਂ ਨੇ ਤਾਂ ਇਸੇ ਜਗ੍ਹਾ ਤੇ ਛੱਡਦੀਆਂ ਨੇ। ਪਿੱਛੇ ਵਾਲਾ ਪਾਸਾ ਖੈਰ ਜੇ ਦੇਖਿਆ ਹੋਵੇ ਅਫੀਸ਼ੀਅਲ ਵਰਕ ਲਈ ਜ਼ਿਆਦਾ ਯੂਜ਼ ਹੁੰਦਾ ਹੈ, ਪਰ ਇਸ ਜਗ੍ਹਾ ਤੇ ਹੁਣ ਆਮ ਜਦੋਂ ਤੁਸੀਂ ਬਾਹਰ ਨਿਕਲਣ ਲੱਗਦੇ ਹੋ, ਕੈਬ ਬੁੱਕ ਕਰਦੇ ਹੋ ਤਾਂ ਉਦੋਂ ਬਾਅਦ ਚਲੇ ਜਾਂਦੇ ਹੋ। ਇਹ ਚੀਜ਼ 'ਚ ਤਬਦੀਲੀ ਆਊਗੀ ਆਉਂਦੇ ਦਿਨਾਂ ਦੇ ਵਿੱਚ। ਭਾਵੇਂ ਕੰਪਨੀਆਂ ਨਹੀਂ ਕਰ ਰਹੀਆਂ ਜਿਹੜੀਆਂ ਕੈਬ ਬੁਕਿੰਗ ਵਾਲੀਆਂ ਨੇ, ਪਰ ਡਰਾਈਵਰਾਂ ਨੇ ਜ਼ਰੂਰ ਆਖਰਕਾਰ ਫੈਸਲਾ ਕਰ ਲਿਆ। ਕਰਿਆ ਕਿਉਂ ਹੈ, ਕੀ ਮਕਸਦ ਰਹੂਗਾ, ਕਿਵੇਂ ਅੱਗੇ ਨੂੰ ਕੈਬ ਮਿਲਿਆ ਕਰੂਗੀ? ਕਿਉਂਕਿ ਉਹ ਕਹਿੰਦੇ ਕਿ ਉਰੇ ਤੱਕ ਤਾਂ ਤੁਸੀਂ ਭਾਵੇਂ ਬੁਕਿੰਗ ਕਰਾ ਕੇ ਆ ਜਾਓ, ਪਰ ਜਦੋਂ ਉਰੋਂ ਤੁਸੀਂ ਜਾਣਾ ਹੈ ਤਾਂ ਫਿਰ ਉਹ ਬੁਕਿੰਗ ਨਹੀਂ ਹੋਊਗੀ, ਬਲਕਿ ਬਕਾਇਦਾ ਤੌਰ ਦੇ ਉੱਤੇ ਗੱਡੀ ਮਿਲੂਗੀ ਕਿਵੇਂ, ਇਹ ਚੀਜ਼ ਨੂੰ ਲੈ ਕੇ ਗੱਲ ਕਰਾਂਗੇ। ਤੇ ਨਾਲ ਨਾਲ ਇਹ ਵੀ ਹੈ ਵੀ ਇਹ ਹੁਣ ਦਿਨ ਕਿੰਨੇ ਕੁ ਦਾ ਸਮਾਂ ਬਚ ਗਿਆ ਤੇ ਕੀ ਕੀ ਫਰਕ ਪਊਗਾ। ਅਮਨਦੀਪ ਜੀ, ਜੇ ਫਿਰ ਉਰੋਂ ਗੱਡੀ ਬੁੱਕ ਤੁਸੀਂ ਬੁੱਕ ਨਹੀਂ ਹੋਊਗੀ, ਸਪੋਜ਼ ਕਰੋ ਜੇ ਤੁਸੀਂ ਕੈਬ ਨਹੀਂ ਰਾਈਡ ਨਹੀਂ ਚੱਕੋਗੇ, ਫਿਰ ਬੰਦਾ ਜਿਹੜਾ ਉਰੇ ਆ ਗਿਆ ਉਹ ਜਾਊਗਾ ਕਿਵੇਂ? ਉਹਨੂੰ ਫਿਰ ਹੋਰ ਸਬਸਟੀਟਿਊਟ ਕਰਨਾ ਪਊਗਾ ਜਾਂ ਗੱਡੀਆਂ ਤੁਹਾਡੀਆਂ ਚੱਲਣਗੀਆਂ?
ਪਹਿਲਾਂ ਤਾਂ ਜੀ ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ, ਤੁਸੀਂ ਸਾਡੇ ਡਰਾਈਵਰਾਂ ਦੀ ਆਵਾਜ਼ ਨੂੰ ਪਹਿਲਾਂ ਵੀ ਬੁਲੰਦ ਕਰਦੇ ਆਏ ਹੋ, ਅੱਜ ਵੀ ਬੁਲੰਦ ਕਰਨ ਲਈ ਤੁਸੀਂ ਪਹਿਲੀ ਆਵਾਜ਼ ਤੇ ਆਏ ਹੋ। ਦੇਖੋ ਜੀ, ਪਹਿਲਾਂ ਜਦੋਂ ਐਪ ਕੰਪਨੀਆਂ ਨਹੀਂ ਸੀ ਤੇ ਫਿਰ ਸਵਾਰੀ ਕਿੱਥੋਂ ਵੀ ਚੱਕੀ ਜਾਂਦੀ ਸੀ? ਸਟੇਸ਼ਨ ਤੋਂ, ਬੱਸ ਸਟੈਂਡ ਤੋਂ, ਰੇਲਵੇ ਸਟੇਸ਼ਨ ਤੋਂ। ਇੱਥੇ ਕਸਟਮਰ ਆਇਆ ਜੀ, ਆਹ ਸਟੇਸ਼ਨ ਤੋਂ ਆਹੀ ਇਹਨਾਂ ਦਾ ਗੇਟ ਹੈ, ਬਸ ਨਿਕਲਣ ਦਾ ਗੇਟ ਇਹੀ ਹੈ। ਇੱਥੋਂ ਸਾਡੀ ਆਹ ਪਾਰਕਿੰਗ ਹੈ Ola Uber ਦੀ, ਸਾਹਮਣੇ ਗੱਡੀਆਂ ਦੀ ਜੀ, ਠੀਕ ਹੈ। ਅਸੀਂ ਇੱਥੇ ਗੱਡੀਆਂ ਲਗਾਵਾਂਗੇ। ਜਿਹੜਾ ਆਊਗਾ ਜੀ, ਸਾਡਾ ਰੇਟ ਹੈ 0 ਤੋਂ 4 ਕਿਲੋਮੀਟਰ ਪਹਿਲਿਆਂ ਦਾ, ਚਾਹੇ ਉਹ 2 ਕਿਲੋਮੀਟਰ ਤੇ ਉਤਰ ਜੇ, ਚਾਹੇ 3 ਕਿਲੋਮੀਟਰ ਤੇ ਉੱਤੇ। ਜੇ 4 ਕਿਲੋਮੀਟਰ ਤੋਂ ਉੱਪਰ ਜਾਂਦਾ ਤਾਂ ਅਗਲਾ ਕਿਲੋਮੀਟਰ ਦਾ 25 ਰੁਪਏ ਹੋਊਗਾ। ਮੰਨ ਲਓ ਉਹਨੇ 10 ਕਿਲੋਮੀਟਰ ਚੱਲੇ, ਜ਼ੀਰੋ ਕਰਾ ਲਏ ਇੱਥੋਂ ਮੀਟਰ, 10 ਕਿਲੋਮੀਟਰ ਦਾ 250 ਰੁਪਏ ਸਾਡਾ ਬਿੱਲ ਬਣੂਗਾ ਜੀ, ਠੀਕ ਹੈ ਜੀ। ਅਸੀਂ ਕੰਪਨੀ ਤੋਂ ਨਹੀਂ ਲੈ ਰਹੇ, ਸਰਕਾਰ ਨੇ ਸਾਨੂੰ 2022 ਦੇ ਮਾਰਚ ਦੇ ਵਿੱਚ ਨੋਟੀਫਿਕੇਸ਼ਨ ਚੰਡੀਗੜ੍ਹ ਨੇ ਦਿੱਤਾ ਹੋਇਆ ਹੈ ਕਿ ਏਸੀ ਦੀ ਜਿਹੜੀ ਟੈਕਸੀ ਹੈ ਗੱਡੀ, ਉਹਦਾ ਰੇਟ 34 ਰੁਪਏ ਪਰ ਕਿਲੋਮੀਟਰ ਏਸੀ ਟੈਕਸੀ ਵਾਲਾ ਲੈ ਸਕਦਾ। ਅਸੀਂ ਫਿਰ ਵੀ ਨਾਗਰਿਕ ਨੂੰ ਤੇ ਆਪਣੀ ਪਬਲਿਕ ਨੂੰ ਤੇ ਆਪ ਵੀ ਪਬਲਿਕ ਸਮਝਦੇ ਹੋਏ ਅਸੀਂ 25 ਰੁਪਏ ਰੇਟ ਰੱਖਿਆ ਜੀ ਆਪਦਾ। ਕਰਨਾਟਕ ਸਰਕਾਰ ਨੇ, ਗਵਰਨਮੈਂਟ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਸਾਰੀਆਂ ਐਪਾਂ ਤੇ, ਚਾਹੇ ਉਹ ਇਨਡਰਾਈਵਰ ਹੈ, ਚਾਹੇ Ola ਹੈ, ਚਾਹੇ Uber ਹੈ, ਉਹਨਾਂ ਤੇ ਰੇਟ ਸਟਾਰਟ ਕਰਤਾ। ਉੱਥੇ 0 ਤੇ 4 ਕਿਲੋਮੀਟਰ ਦੇ ਰੇਟ 100 ਰੁਪਏ ਹੋ ਗਿਆ।
ਪਰ ਇਹਦੇ ਚ ਕਈ ਚੀਜ਼ ਦੀ ਲੱਗਦਾ ਵੀ ਸਮੱਸਿਆ ਨਹੀਂ ਬਣਨਗੀਆਂ, ਕਿਉਂਕਿ ਜਦੋਂ ਉਰੋਂ ਤੁਸੀਂ ਸ਼ੁਰੂਆਤ ਕਰਨੀ ਆ, ਇਹ ਠੀਕ ਹੈ ਵੀ ਮਾਡਲ ਤੁਸੀਂ ਦਿੱਤਾ, ਤੁਸੀਂ ਫਿਰ ਮੈਨੇਜ ਕਿਵੇਂ ਕਰੋਗੇ? ਜਿਵੇਂ ਪਹਿਲਾਂ ਆਮ ਤੌਰ ਤੇ ਸਿੱਧਾ ਡਰਾਈਵਰ ਆਪਦੀ ਗੱਡੀ ਲਈ ਬੁੱਕ ਕਰਦਾ ਸੀ, ਕਿਤੇ ਕੱਲ੍ਹ ਨੂੰ ਭੀੜ ਹੋ ਜਾਏ, ਅਗਲਾ ਕਹਦੇ ਵੀ ਦੂਜਾ ਕਿਹਾ ਕਰੇ ਮੈਂ 30 ਲਿਜਾਊਂ, ਇੱਕ ਕਹੂੰ ਮੈਂ 25 ਲਿਜਾਊਂ, ਦੂਜਾ ਕਹੇ ਮੈਂ 20 ਲਿਜਾਊਂ।
ਐਦਾਂ ਹੀ ਦੇਖੋ, ਅਸੀਂ ਯੂਨੀਅਨ ਹੈ ਜੀ, ਯੂਨੀਅਨ ਦਾ ਫੈਸਲਾ ਸਾਡਾ, ਯੂਨੀਅਨ ਦੇ ਫੈਸਲੇ 'ਚ ਅਸੀਂ ਰੇਟ ਰੱਖਤਾ ਜੀ। ਇੱਥੇ ਅਸੀਂ ਇੱਕ ਰਜਿਸਟਰ ਲਾਵਾਂਗੇ, ਜਿਹੜਾ ਵੀ ਭਰਾ ਬਾਹਰੋਂ ਕਿਤੇ ਮੰਨ ਲਓ ਕਿਤੋਂ ਖਰੜ ਤੋਂ ਆ ਰਿਹਾ ਜਾਂ ਕੁਰਾਲੀ ਤੋਂ ਆ ਰਿਹਾ, ਉਹਨੇ ਇੱਥੇ ਖਰੜ ਐਲਾਂਟੇ ਲਾਤਾ, ਉਸ ਤੋਂ ਬਾਅਦ ਉਹਨੂੰ ਸਵਾਰੀ ਤਾਂ ਚਾਹੀਦੀ ਹੈ। ਜੇ ਆਨਲਾਈਨ ਬੁਕਿੰਗ ਨਹੀਂ ਹੋਊਗੀ, ਕਿੱਥੋਂ ਹੋਊਗੀ? ਅਸੀਂ ਉਹਨੂੰ ਗੱਡੀ 'ਚ ਸਟੈਂਡ ਤੇ ਲਵਾਵਾਂਗੇ, ਉਹਦਾ ਨੰਬਰ ਲਿਖਿਆ ਜਾਊਗਾ ਵੀ ਮੰਨ ਲਓ ਉਹਦਾ 25 ਨੰਬਰ ਲੱਗ ਗਿਆ, ਵੀ 25 ਨੰਬਰ ਤੇ ਉਹਦੀ ਸਵਾਰੀ ਆਊਗੀ। ਜਿਹੜੀ ਸਵਾਰੀ ਆਊਗੀ, ਅਸੀਂ ਲਿਸਟ ਵਾਈਜ਼ ਉਹਨੂੰ ਨੰਬਰ ਦੇਈ ਚੱਲੇ, ਜਿੱਥੋਂ ਦੀ ਵੀ ਮਿਲੀ ਜਾਊਗੀ,
ਯਾਨੀ ਕਿ ਇਹ ਨਹੀਂ ਹੈਗਾ ਵੀ ਜੇ ਚਲੋ ਬਾਹਰ ਦਾ ਤਾਂ ਤੁਸੀਂ ਇਹ ਵੀ ਨਹੀਂ ਹੈਗਾ ਵੀ ਇਕੱਲਾ ਸਿਰਫ ਤੁਹਾਡਾ ਤੁਹਾਡਾ ਕਬਜ਼ਾ, ਯਾਨੀ ਕਿ ਜਿਹੜਾ ਬਾਹਰ ਹੋਊਗਾ ਉਹ ਨੰਬਰ ਵਾਈਜ਼ ਲਾ ਲੇਗਾ।
ਜਿਹੜਾ ਮਰਜ਼ੀ ਨੰਬਰ ਵਾਈਜ਼ ਨੰਬਰ ਲੱਗੂਗਾ ਜੀ, ਚਾਹੇ ਉਹ ਪਰਲੀ ਪਾਰਕਿੰਗ ਤੋਂ ਯੂ ਟਰਨ ਤੋਂ ਚੱਲੇ, ਚਾਹੇ ਇਧਰੋਂ ਚੱਲੇ, ਪ੍ਰੋਪਰ ਤਰੀਕੇ ਨਾਲ ਫੇਅਰ ਐਂਡ ਡੀਲ ਹੋਊਗੀ। ਯੂਨੀਅਨ ਦੇ ਬੰਦੇ ਇੱਥੇ ਰਹਿਣਗੇ ਮੌਕੇ ਤੇ ਔਰ ਅਸੀਂ ਐਲਾਂਟੇ ਤੋਂ ਸ਼ੁਰੂਆਤ ਕਰਾਂਗੇ। 7 ਦਿਨ ਦੇ ਵਾਸਤੇ ਅਸੀਂ ਅਵੇਅਰਨੈਸ ਕੈਂਪ ਚਲਾਇਆ ਹੋਇਆ। ਅਸੀਂ ਆਪਦੇ ਡਰਾਈਵਰਾਂ ਨੂੰ ਵੀ ਅਵੇਅਰ ਕਰ ਰਹੇ ਹਾਂ ਤੇ ਆਪਦੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਬਾਈ ਸਾਨੂੰ ਜਿਹੜੀਆਂ ਕੰਪਨੀਆਂ ਦੀ ਗੁਲਾਮੀ ਹੈ, ਕਿਉਂਕਿ ਦੇਖੋ ਜੇ ਅੱਜ 50 ਰੁਪਏ ਦੀ ਰਾਈਡ ਕਰਤੀ ਜੀ, ਹੁਣ ਸਾਡੇ ਰਿਕਸ਼ੇ ਤਾਂ ਹੈ ਨਹੀਂਗੇ। ਜੇ ਮੰਨ ਲਓ ਇੱਥੇ ਕੋਈ ਰਿਕਸ਼ੇ ਵਾਲਾ, ਈ ਰਿਕਸ਼ੇ ਵਾਲਾ ਹੈ, ਜੇ ਉਹਨੇ ਮੰਨ ਲਓ ਸਾਹਮਣੇ ਸੈਕਟਰ 'ਚ ਵੀ ਛੱਡਣਾ, ਸਾਹਮਣੇ ਫੇਸ 1 'ਚ ਵੀ ਛੱਡਣਾ, ਤਾਂ ਵੀ ਉਹ 60 ਰੁਪਏ ਮੰਗ ਲੈਂਦਾ। ਤੇ ਸਾਨੂੰ ਤਾਂ ਏਸੀ ਚਲਾ ਕੇ ਜੀ 10 ਲੱਖ ਦੀ ਗੱਡੀ ਲੈ ਕੇ, ਜਿਹਦੇ 'ਚ ਦੋ ਏਅਰ ਬੈਗ ਵੀ ਦੇ ਰਹੇ ਹਾਂ ਅਸੀਂ ਉਹਨੂੰ, ਤੇ ਉਹਦੇ 'ਚ ਅਸੀਂ ਤਾਂ 40 40 ਰੁਪਏ 'ਚ ਵੈਟ ਝਾੜਦੇ ਫਿਰਦੇ ਹਾਂ ਤੇ ਸਾਰੇ ਦਿਨ 'ਚ 10 ਰਾਈਡਾਂ ਲਾ ਕੇ ਅਸੀਂ ਤਾਂ ਕੰਮ ਹੀ ਨਹੀਂ ਪੂਰਾ ਕਰ ਪਾ ਰਹੇ। ਤਾਂ ਸਾਡੇ ਵੈਸੇ ਤਾਂ ਕਹਿਣਾ ਨਹੀਂ ਚਾਹੀਦਾ, ਮੀਡੀਆ ਸਾਡਾ ਸਰੋਤ ਹੈ, ਸਤੰਭ ਹੈ ਦੇਸ਼ ਦਾ, ਸਾਡੀ ਆਵਾਜ਼ ਗਰੀਬਾਂ ਦੀ ਆਵਾਜ਼ ਹੈ, ਡੈਮੋਕ੍ਰੇਸੀ ਨੂੰ ਇੱਕ ਸਤੰਭ ਬਣਾਇਆ ਹੋਇਆ ਹੈ। ਯਾਰ ਅਸੀਂ ਕਾਹਦੇ ਗੁੰਡੇ ਆ ਜੀ? 5 ਰੁਪਏ ਕਿਲੋਮੀਟਰ ਕਿੱਥੋਂ ਪੂਰਾ ਪੈ ਰਿਹਾ ਹੈ? ਤੁਸੀਂ ਸਾਡੀ ਨਰੇਗਾ ਦੀ ਦਿਹਾੜੀ ਲਾਓ ਡਰਾਈਵਰ ਦੀ, ਜਿਹੜਾ ਗੱਡੀ ਲੈ ਕੇ ਪਾ ਰਿਹਾ, ਪਹਿਲੀ ਗੱਲ ਤਾਂ ਉਹ ਸਵੈ ਰੋਜ਼ਗਾਰ ਕਰ ਰਿਹਾ, ਜਿਹੜਾ ਚੰਡੀਗੜ੍ਹ ਕਹਿੰਦੇ ਆ ਸਰਕਾਰ। ਅਸੀਂ ਆਪਦਾ ਪਹਿਲਾਂ ਜਿਹੜਾ ਸਾਡੇ ਕੋਲ ਜਮ੍ਹਾਂ ਪੂੰਜੀ ਹੈ, ਉਹ ਰੱਖ ਕੇ ਅਸੀਂ ਡਾਊਨ ਪੇਮੈਂਟਾਂ ਤੇ ਗੱਡੀਆਂ ਲੈ ਰਹੀਆਂ। 90% ਤਾਂ ਸਾਡੀ ਗੱਡੀ ਲੋਨ ਤੇ ਹੈ।
ਵਿੱਚ ਤਾਂ ਗੱਲ ਇਹ ਹੈ ਨਾ, ਇਹਦੇ 'ਚ ਜੇ ਕਿਹਾ ਜਾਵੇ, ਜਿਵੇਂ ਤੁਸੀਂ ਕਿਹਾ ਗੱਲ ਕਿ ਚਲੋ ਇੱਕ ਕਿਸੇ ਮੀਡੀਆ ਸੰਸਥਾ ਨਾਲ ਤੁਹਾਨੂੰ ਲੱਗ ਸਕਦਾ ਵੀ ਉਹਨਾਂ ਨੇ ਭੈੜਾ ਐਂ ਕਿਉਂ ਕਹਿਤਾ, ਪਰ ਦੂਜੇ ਪਾਸੇ ਲੱਗਦਾ ਵੀ ਇੰਨੇ ਜਿੰਨੀ ਵੱਡੀ ਤਾਦਾਦ ਦੇ ਵਿੱਚ ਕੈਬ ਡਰਾਈਵਰਸ ਵੱਧ ਗਏ ਨੇ, ਉਹ ਵੀ ਇੱਕ ਸ਼ਾਇਦ ਉਹ ਚੱਕਾ ਚਾਹੁੰਦਾ ਵੀ ਤੁਹਾਡੀ ਬੰਦੇ ਕਹਿੰਦੇ ਸੀਗੇ ਵੀ ਦੇਖੋ ਜੀ, ਇਹ 'ਚ ਜਿੰਨੀ ਕਮਾਈ ਆ ਉਹਦਾ ਸ਼ਾਇਦ ਕਿਸੇ ਐਸਡੀਓ ਦੀ ਤਨਖਾਹ ਨਹੀਂ ਹੈਗੀ।
ਸਰ, ਐਦਾਂ ਹੈ ਨਾ, ਦੇਖੋ ਜੀ, ਜੇ ਸਿਸਟਮ ਅਸੀਂ ਨਹੀਂ ਕਹਿੰਦੇ ਕਿ ਜੇ ਲੋਕ ਆ ਰਹੇ ਹੈ ਤੇ ਉਹਦੇ ਨੇ ਨਕੇਲ, ਜਿਵੇਂ ਪਹਿਲਾਂ ਜਦੋਂ Ola Uber ਆਈ ਸੀ ਤੇ ਉਹਦਾ ਇੱਕ ਸਿਸਟਮ ਸੀ ਕਿ 1000 ਗੱਡੀ ਹੀ ਸਾਲ 'ਚ ਅਟੈਚ ਹੋਊਗੀ। ਉਹਨਾਂ ਨੇ ਖੋਲਤੀਆਂ, ਉਹ ਖੋਲਤੀ, ਉਹਨਾਂ ਨੂੰ ਪਤਾ ਹੈ ਵੀ ਜੇ ਇਹ ਨਹੀਂ ਚੱਕੂਗਾ ਤਾਂ ਉਹ ਚੱਕੂ, ਉਹ ਨਹੀਂ ਚੱਕੂਗਾ ਤਾਂ ਉਹ ਚੱਕੂਗਾ। ਇਸ ਕਰਕੇ ਉਹਨਾਂ ਨੇ ਉਹ ਸਾਡੇ 'ਚ ਕੰਪੀਟੀਸ਼ਨ ਕਰ ਰਹੇ, ਉਹਨਾਂ ਨੇ ਆਪਦੀਆਂ ਗੱਡੀਆਂ ਕੱਢ ਲਈਆਂ।
ਆਪਸ 'ਚ ਕੰਪੀਟੀਸ਼ਨ ਪਵਾ।
ਤੁਸੀਂ ਦੇਖੋ, 2019 ਦੇ ਕੋਵਿਡ ਤੋਂ ਬਾਅਦ ਇੱਕ ਵੀ Ola ਦੀ ਗੱਡੀ ਆਪਦੀ ਨਹੀਂ ਚੱਲ ਰਹੀ। ਕਿਉਂ ਨਹੀਂ ਪਾ ਰਹੇ? ਉਹਨਾਂ ਨੂੰ ਪਤਾ ਨਾ ਤਾਂ ਇਹਦੀ ਕਿਸ਼ਤ ਨਿਕਲਣੀ ਹੈ, ਨਾ ਡਰਾਈਵਰ ਦੀ ਕਿਸ਼ਤ ਤਨਖਾਹ ਨਿਕਲਣੀ ਹੈ। ਇਸ ਕਰਕੇ ਉਹ ਸਾਡੇ ਤੋਂ ਹੀ ਚਲਵਾਈ ਜਾ ਰਹੇ ਹੈ। ਗੱਡੀ ਵੀ ਸਾਡੀ, ਟੈਕਸ ਵੀ ਅਸੀਂ ਭਰ ਰਹੇ ਹਾਂ, ਅਸੀਂ ਆਪਣਾ ਜਿਹੜੀ ਕਿਸ਼ਤ ਆ ਉਹ ਵੀ ਅਸੀਂ ਦੇ ਰਹੇ ਹਾਂ, ਸੀਐਨਜੀ ਵੀ ਅਸੀਂ ਪਵਾ ਰਹੇ ਹਾਂ, ਗਾਹਕ ਨੂੰ ਰਿਬੇਟ ਇਹ ਦੇ ਰਹੇ ਆ।
ਪਰ ਇਹਦੇ 'ਚ ਇੱਕ ਚੀਜ਼ ਹੋਰ ਨਹੀਂ ਹੋਊਗੀ? ਚਲੋ ਤੁਸੀਂ ਉਰੇ ਵਾਲਿਆਂ ਨੇ ਤਾਂ ਫੈਸਲਾ ਕਰ ਲਿਆ, ਸਪੋਜ਼ ਕਰੋ ਗੱਡੀ ਦੂਜੇ ਪਾਸੇ ਕਿਤੇ ਖੜੀ ਆ, ਰਾਈਡ ਉਰੋਂ ਕਿਸੇ ਨੇ ਚੱਕੀ ਨਹੀਂ, ਉਹ ਖੇਤਰ ਵੱਧਦਾ ਜਾਂਦਾ, ਤੁਹਾਨੂੰ ਪਤਾ ਹੀ ਹੈ ਸਿਸਟਮ ਦਾ। ਕੋਈ ਬਾਹਰਲਾ ਬੰਦਾ ਆ ਕੇ ਉਰੇ ਗੱਡੀ ਚੱਕਣ, ਫਿਰ ਉਹ ਗਾਹਕ ਚੱਕਣ ਆ ਗਿਆ, ਫਿਰ ਕੀ ਕਰੋਗੇ? ਕਸਟਮਰ ਨੂੰ ਲੈਣ ਆ ਗਿਆ।
ਦੇਖੋ ਜੀ, ਯੂਨੀਅਨ ਜਿਹੜੀ ਇੱਥੇ ਹੈ ਜੀ, ਜਿਹੜੀ ਪੀਲੀ ਪਲੇਟ ਆਊਗੀ ਜੀ, ਅਸੀਂ ਪੀਲੀ ਪਲੇਟ ਨੂੰ ਇੱਥੋਂ ਕੋਈ ਸਵਾਰੀ ਨਹੀਂ ਚੱਕਣ ਦੇਵਾਂਗੇ ਆਨਲਾਈਨ ਤੋਂ। ਉਹ ਆਫ ਰਾਈਡ ਚੱਕ ਕੇ ਲੈ ਜੇ, ਸਾਨੂੰ ਕੋਈ ਦਿੱਕਤ ਨਹੀਂ। ਆਨਲਾਈਨ ਇੱਥੋਂ ਕੋਈ ਸਵਾਰੀ ਨਹੀਂ ਚੱਕੀ ਜੀ। ਆਨਲਾਈਨ ਸਾਰੀਆਂ ਕੰਪਨੀਆਂ ਦਾ ਬਾਈਕਾਟ। ਇਹ ਨਹੀਂ ਹੈ ਕਿ Ola ਦਾ ਬਾਈਕਾਟ ਕਰ ਰਹੇ ਆ।
ਟਰੈਕ ਕਿਵੇਂ ਕਰੋਗੇ ਇਸ ਚੀਜ਼ ਨੂੰ ਤੁਸੀਂ? ਤੁਹਾਨੂੰ ਹਿਸਾਬ ਹੈ?
ਟਰੈਕ ਇੱਥੇ ਗੱਡੀ ਇੱਥੋਂ ਪਿਕ ਕਰਨੀ ਜੀ, ਉਹਨੇ ਪਿਕ ਇੱਥੋਂ ਕਰਨਾ ਹੈ ਜਾਂ ਪਾਰਕਿੰਗ ਤੋਂ ਪਿਕ ਕਰਨਾ। ਸਾਡੇ ਕੋਲ ਦੋ ਹੀ ਇੱਥੋਂ ਜ਼ਰੀਏ, ਹੋਰ ਪਿਕ ਕਰਨ ਦਾ ਪੁਆਇੰਟ ਹੀ ਨਹੀਂ ਹੈ। ਜਾਂ ਤਾਂ ਉਹ ਇੱਥੋਂ ਪਿਕ ਕਰੇਗਾ, ਕਸਟਮਰ ਨੇ ਇੱਥੋਂ ਬਾਹਰ ਨਿਕਲਣਾ, ਜਾਂ ਸਾਹਮਣੇ ਯੂ ਟਰਨ ਤੋਂ ਪਿਕ ਕਰਨਾ ਹੈ। ਇੱਥੇ ਸਾਡੇ ਯੂਨੀਅਨ ਦੇ ਬੰਦੇ ਖੜੇ ਆ, ਜਦੋਂ ਗੱਡੀ ਛੱਡਣ ਆਊਗਾ ਉਹਦਾ ਨੰਬਰ ਲੱਗ ਜਾਣਾ ਹੈ। ਜੇ ਉਹਨੇ ਨਹੀਂ ਛੱਡਣਾ ਤਾਂ ਬਾਈ ਇੱਥੋਂ ਚਲਾ ਜਾ, ਇੱਥੇ ਨਹੀਂ ਲੱਗਣੀ।
ਪਰ ਇਹਦੇ 'ਚ ਦੇਖੀਏ ਕੱਲ੍ਹ ਨੂੰ ਵਾਦ ਵਿਵਾਦ ਹੋਣ ਨਹੀਂ ਲੱਗਦਾ ਨਹੀਂ ਤੁਹਾਨੂੰ ਆਪਦੇ ਤੁਹਾਡੇ ਬੰਦਿਆਂ 'ਚ ਵੀ ਇੱਕ ਤੋਂ ਪੈਦਾ ਹੋ ਸਕਦਾ? ਹੁਣ ਤੁਸੀਂ ਇੱਕ ਯੂਨੀਅਨ 'ਚ ਮੰਨ ਲਓ 100, 150, 200 ਜੋ ਵੀ ਮੈਂਬਰ ਹੋਣਗੇ, ਕਈ ਬੰਦੇ ਬਾਹਰ ਵੀ ਹੋਣੇ ਆ ਜਿਹੜੇ ਆਪਦੇ ਤੌਰ ਤੇ ਚਲਾਉਂਦੇ ਨੇ, ਜਾਂ ਚਲੋ ਯੂਨੀਅਨਾਂ 'ਚ ਹੀ ਨਹੀਂ ਹੈਗੇ ਉਹ ਬੰਦੇ, ਲੱਗਦਾ ਨਹੀਂ ਉਹਨਾਂ ਨਾਲ ਵਾਦ ਵਿਵਾਦ?
ਸਰ ਦੇਖੋ, ਜਦੋਂ Ola Uber ਆਈ ਸੀ ਤੇ ਪਹਿਲਾਂ ਸਟੈਂਡ ਸੀਗੇ, ਉਦੋਂ ਵੀ ਵਿਵਾਦ ਵਿਵਾਦ ਹੋਇਆ। ਵਿਵਾਦ ਵਿਵਾਦ ਤਾਂ ਸਾਡੇ ਡਰਾਈਵਰ ਆਪਸ 'ਚ ਕਰਦੇ ਰਹਿੰਦੇ ਆ, ਪਰ ਜੋ ਹੱਕ ਦੀ ਸੱਚ ਦੀ ਗੱਲ ਹੈ ਉਹਦੇ 'ਚ ਕੋਈ ਗਲਤ ਨਹੀਂ। ਨਾ ਤਾਂ ਅਸੀਂ ਸਰਕਾਰ ਦੇ ਖਿਲਾਫ ਜਾ ਰਹੇ ਹਾਂ, ਨਾ ਤਾਂ ਅਸੀਂ ਕੋਈ ਕਹਿ ਰਹੇ ਹਾਂ ਕਿ ਅਸੀਂ ਹੜਤਾਲ ਕਰਤੀ, ਨਾ ਅਸੀਂ ਪਬਲਿਕ ਨੂੰ ਪਰੇਸ਼ਾਨ ਕਰ ਰਹੇ ਹਾਂ। ਉਹਨਾਂ ਲਈ ਸੇਵਾ ਤਿਆਰ ਹੈ, ਚਾਹੇ ਉਹ ਬੱਸ ਸਟੈਂਡ, ਅਸੀਂ ਮੇਨ ਮੇਨ ਅੱਡਿਆਂ ਤੋਂ ਸਟਾਰਟ ਕਰ ਰਹੇ ਹਾਂ, 43 bus stand, 17 bus stand, airport ਤੇ 22 ਦੀ ਮਾਰਕੀਟ, 34 ਦੀ, 34 ਜਿੱਥੇ ਐਲਨ ਜਿੱਥੇ ਪ੍ਰਾਈਮ ਲੋਕੇਸ਼ਨ ਹੈ ਜੀ, ਉੱਥੋਂ ਆਨਲਾਈਨ ਕੈਬ ਸਰਵਿਸ ਬੰਦ, ਟੋਟਲੀ ਬਾਈਕਾਟ।
ਪ੍ਰਾਈਮ ਲੋਕੇਸ਼ਨਾਂ ਨੇ ਕਹਿਣ ਦਾ ਭਾਵ।
ਜਾਂ ਸਰਕਾਰ ਬੈਠ ਕੇ ਸਾਡੀ ਇੱਕ ਮੀਟਿੰਗ ਕਰਾ ਕੇ ਇਹਨਾਂ ਤੇ ਰੇਟ ਫਿਕਸ ਕਰਾ ਦੇ ਸਾਰੀਆਂ ਕੰਪਨੀਆਂ ਤੇ, ਇਸ ਰੇਟ ਤੋਂ ਥੱਲੇ ਉਹ ਆਪਦੀ ਸਕੀਮ ਰਾਹੀਂ ਜੋ ਮਰਜ਼ੀ ਡਿਸਕਾਊਂਟ ਦੇਣ, ਸਾਨੂੰ ਸਾਡਾ ਹੱਕ ਪੂਰਾ ਮਿਲਣਾ ਚਾਹੀਦਾ।
ਜ਼ਿਆਦਾਤਰ ਤਾਂ ਹੋਇਆ ਇਹੀ ਪਿਆ, ਲੱਗਦਾ ਵੀ ਲੋਕਾਂ ਦਾ ਚੱਲਣ ਵੀ ਸ਼ਾਇਦ ਅਗਲੇ ਨੂੰ ਇਸੇ ਕਰਕੇ ਵਧਿਆ ਸੀ ਵੀ ਜੇ ਕਿਸੇ ਨੇ ਆਟੋ ਨੂੰ ਬੁੱਕ ਲੈਣਾ ਹੈ, ਹੋਰ ਕਰਨਾ ਹੈ, ਤਾਂ ਅਗਲੇ ਨੂੰ ਲੱਗਦਾ ਸੀ ਯਾਰ ਵੀ ਗੱਡੀ ਜ਼ਿਆਦਾ ਸਸਤੀ ਪਊਗੀ, ਇਹਦੇ ਕੰਨੀ ਵਗ ਚੱਲਦੇ ਆਂਗੇ ਆਪਾਂ।
ਸਰ ਦੇਖਿਓ, ਮੈਂ ਉਹੀ ਕਹਿ ਰਿਹਾ ਸੀ, ਤੁਹਾਡੇ ਨਾਲ ਵੀ ਕਿੰਨੀ ਗੱਲ ਹੋਈ। ਦੇਖੋ, ਅਸੀਂ ਸਰਕਾਰ ਨੂੰ ਘਿਰਾਓ ਕਰਕੇ ਵੀ ਦੇਖ ਲਿਆ, ਦਫ਼ਤਰਾਂ 'ਚ ਵੀ ਚਲੇ ਗਏ, ਭੁੱਖ ਹੜਤਾਲ ਵੀ ਕਰਕੇ ਦੇਖ ਲਈ ਵੀ ਇੱਕ ਵਾਈਟ ਪਲੇਟ ਗੱਡੀ ਨਾ ਤਾਂ ਕੋਈ ਕੰਪਨੀ ਚਲਾ ਸਕਦੀ ਹੈ, ਕਿਸੇ ਕਾਨੂੰਨ ਦੇ ਅਧੀਨ ਆਉਂਦਾ, ਉਹ ਅਟੈਚ ਵੀ ਕਰੀ ਜਾ ਰਹੀ ਹੈ, ਬਾਈਕਾਂ ਵੀ ਅਟੈਚ ਉਵੇਂ ਨੇ। ਸਾਨੂੰ ਕਹਤਾ ਜੀ ਇਹਨਾਂ ਨੂੰ 15 ਦਿਨ, 23 ਅਕਤੂਬਰ ਨੂੰ ਨੋਟਿਸ ਜਾਰੀ ਕੀਤਾ ਸੀਗਾ ਚੰਡੀਗੜ੍ਹ ਪ੍ਰਸ਼ਾਸਨ ਨੇ, ਐਸਟੀਏ ਨੇ, ਵੀ 15 ਦਿਨ ਦਾ ਨੋਟਿਸ ਹੈ ਸਾਰੀਆਂ ਕੰਪਨੀਆਂ ਨੂੰ, ਵਾਈਟ ਪਲੇਟ ਬਾਈਕ ਹਟਾ ਦਿਓ, ਨਹੀਂ ਤਾਂ ਤੁਹਾਡੇ ਖਿਲਾਫ ਸਖਤ ਕਾਰਵਾਈ ਕੀਤੀ। ਉਹਦੇ ਖਿਲਾਫ ਕਾਰਵਾਈ ਕੋਈ ਨਹੀਂ ਹੋਈ।
ਉਸ ਤੋਂ ਬਾਅਦ ਅਸੀਂ ਫੇਰ ਗਏ ਗਵਰਨਰ ਸਾਹਿਬ ਕੋਲ। ਗਵਰਨਰ ਸਾਹਿਬ ਨੇ ਹੋਮ ਸੈਕਟਰੀ ਨੂੰ ਕਹਿਤਾ। 31/1/2024 ਨੂੰ ਮੀਟਿੰਗ ਹੋਈ, ਪਰ ਪੰਜੇ ਕੰਪਨੀਆਂ ਨੂੰ ਬੁਲਾਇਆ, ਐਸਟੀਏ ਡਿਪਾਰਟਮੈਂਟ ਨੂੰ ਬੁਲਾਇਆ, ਐਸਪੀ ਨੂੰ ਬੁਲਾਇਆ, ਟ੍ਰੈਫਿਕ ਨੂੰ ਵੀ ਬੁਲਾਇਆ। ਉਹਨਾਂ ਦੇ ਸਾਹਮਣੇ ਗੱਲ ਹੋਈ ਵੀ ਜੀ ਕੋਈ ਮੁੱਦਾ ਹੱਲ ਨਹੀਂ ਹੋਇਆ ਸਾਡਾ, ਹੱਲ ਕਰਾ ਦਿਓ। ਜਿਹੜਾ ਤੁਸੀਂ ਸਾਨੂੰ ਬਿਠਾਇਆ ਸੀ, ਜੂਸ ਪਿਆਇਆ ਸੀਗਾ ਵੀ ਤੁਹਾਡਾ ਵਾਈਡ ਪਲੇਟ ਜਿਹੜਾ ਚਲਾਊਗਾ ਉਹਦਾ ਵੀ ਚਲਾਨ, ਜਿਹੜਾ ਬੈਠੂਗਾ ਉਹਦਾ ਵੀ ਚਲਾਨ।
ਉਹ ਵੀ ਚੱਲੀ ਜਾਂਦੀਆਂ ਨੇ।
ਉਹ ਚੱਲੀ ਜਾ ਰਹੀ ਸ਼ਰਮ, ਟ੍ਰਿਬਿਊਨ ਚੌਂਕ ਤੋਂ ਚੱਲ ਰਿਹਾ, ਸਿੰਘਪੁਰਾ ਤੋਂ ਚੱਲ ਰਹੀ ਹੈ, 43 ਦੇ ਬੱਸ ਸਟੈਂਡ ਤੋਂ ਚੱਲ ਰਹੀ ਹੈ, ਬਲਾਵਲਾ ਇੱਥੋਂ ਬੁੱਕ ਕਰ ਲਓ, ਇੱਥੇ ਆ ਜਾਂਦੀ ਹੈ। ਤੇ ਉਹਨਾਂ ਦਾ ਕੀ ਹੈ? ਸਰਕਾਰ ਦੇਖੋ ਜੀ, ਪਹਿਲਾਂ ਕੀ ਹੁੰਦਾ ਸੀ, ਸਾਨੂੰ ਲੱਗਦਾ ਸੀ ਵੀ ਐਸਟੀਏ ਡਿਪਾਰਟਮੈਂਟ ਇਹਨਾਂ ਪੰਜ ਕੰਪਨੀਆਂ ਦੇ ਉੱਤੇ ਪ੍ਰੈਸ਼ਰ ਪਾ ਕੇ ਸਾਡਾ ਕੰਮ ਕਰਾ ਸਕਦੀ ਹੈ। ਹੁਣ ਕੀ ਹੈ, ਇਹਨਾਂ ਜਿਹੜੀਆਂ ਕੰਪਨੀਆਂ ਉਹਨਾਂ ਨੇ ਭਾਰਤ ਸਰਕਾਰ ਜਾਂ ਵੱਖ-ਵੱਖ ਕੰਪਨੀਆਂ ਜਿਹੜੀਆਂ ਸਰਕਾਰ 'ਚ ਹੁਣ ਚੋਣਾਂ ਲੜਨਗੀਆਂ, ਉਹਨਾਂ ਨੂੰ ਕਲੈਕਟਰ ਬੌਂਡ ਖਰੀਦ ਲਏ, ਉਹਨਾਂ ਨੂੰ ਚੰਦਾ ਦਿੱਤਾ ਇਲੈਕਸ਼ਨ ਲੜਨ ਵਾਸਤੇ। ਹੁਣ ਉਹ ਸਰਕਾਰ ਵੀ ਚਲਾ ਰਹੀਆਂ ਨੇ ਤੇ ਸਰਕਾਰ ਪ੍ਰਸ਼ਾਸਨ ਚਲਾ ਰਿਹਾ ਹੈ, ਤੇ ਮਤਲਬ ਕੰਪਨੀਆਂ ਪ੍ਰਸ਼ਾਸਨ ਨੂੰ ਚਲਾ ਰਹੀਆਂ, ਪ੍ਰਸ਼ਾਸਨ ਕੰਪਨੀਆਂ ਨੂੰ ਨਹੀਂ ਚਲਾ ਰਿਹਾ ਹੁਣ। ਤੇ ਉਹਦੇ 'ਚ ਉਹ ਕੁਝ ਕਰ ਹੀ ਨਹੀਂ ਪਾ ਰਹੇ। ਉਹ ਸਾਨੂੰ ਹੁਣ ਸਾਡੇ ਸੂਝਵਾਨ ਵਿਅਕਤੀ ਹੋਰ ਵੀ ਡਰਾਈਵਰ ਹੁਣ ਥੋੜੇ ਦਿਨ ਪਹਿਲਾਂ, 5 ਦਿਨ ਪਹਿਲਾਂ ਹੀ ਫਿਰ ਐਸਟੀਏ ਡਿਪਾਰਟਮੈਂਟ ਨੂੰ ਮਿਲਣ ਗਏ ਕਿ ਸਾਡੀ ਜੀ ਬੁਰਾ ਹਾਲ ਹੋ ਗਿਆ, ਏਸੀ ਚਲਾ ਕੇ ਸਾਡਾ 4 ਰੁਪਏ ਖਰਚਾ ਹੋਰ ਵੱਧ ਗਿਆ। ਸਰਦੀਆਂ 'ਚ ਅਸੀਂ ਗੁਜ਼ਾਰਾ ਕਰ ਰਹੇ ਸੀ, ਹੁਣ ਸਾਡਾ ਗੁਜ਼ਾਰਾ ਹੋਰ ਨਹੀਂ ਹੋ ਰਿਹਾ, ਤੇ ਤੁਸੀਂ ਇਹਦਾ ਹੱਲ ਕਰੋ, ਇਹਦੀ ਪੱਕੀ ਨਕੇਲ ਕੱਸ ਦਿਓ, ਵਾਈਟ ਪਲੇਟ ਬਾਈਕ ਤੇ ਗੱਡੀਆਂ ਬੰਦ ਕਰਾ ਦਿਓ। ਆਨਲਾਈਨ ਸਾਨੂੰ ਹਜੇ ਵੀ ਇੰਡਰਾਈਵਰ ਦੇ ਵਿੱਚ ਦਿਖ ਰਹੀਆਂ ਨੇ, Uber 'ਚ ਵੀ 3-3 4-4 ਹਜ਼ਾਰ ਰੁਪਏ ਲੈ ਕੇ ਅਟੈਚ ਕਰਾਈ ਜਾ ਰਹੇ ਨੇ, 43 ਬੱਸ ਸਟੈਂਡ 'ਚ ਵੀ ਚਲੀਏ ਜਾਂਦੇ ਨੇ, ਇਹਨਾਂ ਨੂੰ ਬੰਦ ਕਰੋ। ਤੇ ਐਸਟੀਏ ਸਾਹਿਬ ਨੇ ਸਰੇਆਮ ਜਵਾਬ ਦਿੱਤਾ ਵੀ ਮੈਂ ਕੁਝ ਨਹੀਂ ਕਰ ਸਕਦਾ, ਇਹ ਤੁਹਾਡੀ ਤੇ ਉਹਨਾਂ ਦੀ ਆਪਸੀ ਗੱਲਬਾਤ ਹੈ, ਤੁਹਾਡਾ ਐਗਰੀਮੈਂਟ ਹੋਇਆ। ਜਦੋਂ ਐਗਰੀਮੈਂਟ ਨਹੀਂ ਹੋਇਆ ਸੀ, ਹੁਣ ਉਹ ਕਹਿੰਦੇ Ola Uber ਨੂੰ ਲਾਇਸੈਂਸ ਹੁਣ ਮਿਲਿਆ ਜੀ ਨਵੰਬਰ 4 ਤਰੀਕ ਤੋਂ ਬਾਅਦ Ola Uber ਇਹਨੂੰ ਲਾਇਸੈਂਸ ਦਿੱਤਾ ਨੇ, Ola ਤੇ ਰੈਪਿਡੋ ਤੇ ਇੰਡਰਾਈਵਰ ਨੂੰ। ਉਹ ਕਿਹਦੇ ਅਧੀਨ ਦਿੱਤਾ? ਐਗਰੀਗੇਟਰ ਪਾਲਿਸੀ ਦੇ ਅਧੀਨ। ਉਹ ਆਪਦੇ ਮੂੰਹ ਨਾਲ ਕਹਿੰਦੇ ਆ। ਐਗਰੀਗੇਟਰ ਪਾਲਿਸੀ ਦੇ ਵਿੱਚ ਇਹ ਕਿੱਥੇ ਲਿਖਿਆ ਕਿ ਨਿੱਜੀ ਵਾਹਨ ਨੂੰ ਉਹ ਅਟੈਚ ਕਰ ਸਕਦੇ ਆ?
ਚਲੋ ਖੈਰ, ਹੁਣ ਇਹਨੂੰ ਕਿੰਨੇ ਦਿਨ ਦਾ ਤੁਸੀਂ ਮੰਨ ਕੇ ਚੱਲੇ ਹੋ, ਕੋਈ ਐਗਜ਼ੈਕਟ ਟਾਈਮ ਹੈਗਾ ਜਾਂ ਹਜੇ ਆਏ ਆ ਵੀ ਚਲੋ ਟਾਈਮ ਟੂ ਟਾਈਮ ਅੱਗੇ ਚੱਲਦੇ ਆ?
ਸਰ, ਅਸੀਂ 7 ਦਿਨਾਂ ਦਾ ਅਵੇਅਰਨੈਸ ਕੈਂਪ ਹੈ। ਮੈਂ ਹਰੇਕ ਜਗ੍ਹਾ ਤੇ ਜਾ ਜਾ ਕੇ ਆਪਦੇ ਡਰਾਈਵਰਾਂ ਨੂੰ ਪਹਿਲਾਂ ਚੇਤਨਾ ਵੀ ਕਰਾਂਗੇ, ਅਵੇਅਰ ਵੀ ਕਰਾਂਗੇ। ਤੁਹਾਡੇ ਮਾਧਿਅਮ ਨਾਲ ਅਸੀਂ ਪਬਲਿਕ ਨੂੰ ਕਹਿੰਦੇ ਆ, ਬੇਨਤੀ ਹੈ ਸਾਡੀ, ਤੁਸੀਂ ਸਾਡੇ ਗਾਹਕ ਹੋ, ਸਾਡੇ ਰੱਬ ਹੋ, ਜਿਹੜਾ ਸਾਨੂੰ ਰੋਜੀ ਰੋਟੀ ਦਿੰਦੇ ਹੋ, ਸਾਡਾ ਸਾਥ ਦਿਓ, ਕਿਉਂਕਿ ਸਾਡਾ ਗੁਜ਼ਾਰਾ ਨਹੀਂ ਹੋ ਰਿਹਾ ਹੁਣ। ਅਸੀਂ ਜਿਹੜਾ ਫੈਸਲਾ ਲਿਆ ਉਹ ਸਾਡੀ ਜ਼ਿੰਦਗੀ ਦਾ ਪਾਲਣ ਪੋਸ਼ਣ ਦਾ, ਕਿਉਂਕਿ ਮੈਂ ਆਪਦੇ ਬੱਚੇ ਨੂੰ ਪੜ੍ਹਾ ਲਿਖਾ ਕੇ ਕੁਝ ਬਣਾਉਣਾ ਚਾਹੁੰਦਾ, ਡਰਾਈਵਰ ਨਹੀਂ ਬਣਾਉਣਾ ਚਾਹੁੰਦਾ। ਤੇ ਜੇ ਮੈਨੂੰ ਰੇਟ ਅੱਛਾ ਮਿਲੂਗਾ ਤਾਂ ਹੀ ਮੈਂ ਉਹਦੀ ਜ਼ਿੰਦਗੀ, ਜਿਹੜੇ ਹਾਲਾਤ ਸਾਡੇ ਆ, ਸਰਕਾਰੀ ਸਕੂਲ 'ਚ ਵੀ ਨਹੀਂ ਪੜ੍ਹਾ ਸਕਦੇ ਅਸੀਂ ਬੱਚੇ ਨੂੰ। ਸਾਡਾ ਜਵਾਕ, ਮੇਰਾ ਬੱਚਾ ਕਹਿ ਰਿਹਾ ਯਾਰ ਬੈਗ ਪਾਪਾ ਜਿਹੜਾ ਪਿਛਲੇ ਸਾਲ ਦਾ ਸੀ ਉਹੀ ਦੁਬਾਰਾ ਲੈ ਕੇ। ਮੈਂ ਕਹਿੰਦਾ ਬੇਟਾ ਕੋਈ ਨਹੀਂ, ਹਜੇ ਇੱਕ ਦੋ ਰਾਈਡਾਂ ਲੱਗ ਜਾਂਦੇ ਵਧੀਆ ਜੀਆਂ। ਤੇ ਉਹ ਰਾਈਡਾਂ ਕਿੱਥੇ ਲੱਗਣੀਆਂ ਜੀ? ਆ 2-2 3-3 ਘੰਟੇ ਦੇ ਅਸੀਂ ਖੜੇ ਹਾਂ ਇੱਥੇ। ਇੱਕ ਇੱਕ ਡਰਾਈਵਰ ਤੋਂ ਪੁੱਛ ਲਓ ਕੀ ਹਾਲ ਹੈ ਇਹਨਾਂ ਦਾ। 3 ਘੰਟੇ ਤੋਂ ਇੱਕ ਵੀ ਰੇਟ ਨਹੀਂ ਮਿਲ ਰਿਹਾ। 60 ਰੁਪਏ ਦੀ ਰਾਈਡ, 50 ਰੁਪਏ ਦੀ ਰਾਈਡ, 70 ਰੁਪਏ ਦੀ ਰਾਈਡ।
ਚਲੋ ਖੈਰ, ਕਹੀਓ ਕਰਕੇ ਲੱਗਦਾ ਕਹਿੰਦੇ ਕਿ ਫੈਸਲਾ ਇਸ ਲਈ ਕਰਨਾ ਪੈ ਰਿਹਾ ਹੈ ਕਿਉਂਕਿ ਆਉਂਦੇ ਦਿਨਾਂ ਦੇ ਵਿੱਚ ਇੱਕ ਚੀਜ਼ ਨੂੰ ਲੈ ਕੇ ਇਹ ਹੈ ਕਿ ਅਸੀਂ ਕਹਿੰਦੇ ਸਿਸਟਮ ਸ਼ੁਰੂ ਕਰਤਾ ਤੇ ਤੁਹਾਨੂੰ ਅਵੇਅਰ ਰਹਿਣਾ ਹੋਊਗਾ ਵੀ ਜਦੋਂ ਵੀ ਹੁਣ ਤੁਸੀਂ ਐਲਾਂਟੇ ਸੈਕਟਰ 43 ਬੱਸ ਸਟੈਂਡ ਆ, 22 ਦੀ ਮਾਰਕੀਟ ਹੈ, ਯਾਨੀ ਕਿ ਜਿੰਨੀਆਂ ਵੀ ਪ੍ਰਾਈਮ ਲੋਕੇਸ਼ਨਾਂ ਹੈਗੀਆਂ ਨੇ ਚੰਡੀਗੜ੍ਹ ਦੀਆਂ, ਉੱਥੋਂ ਅਸੀਂ ਰਾਈਡਾਂ ਚੱਕਣੀਆਂ ਬੰਦ ਕਰ ਰਹੇ ਹਾਂ। 6-7 ਦਿਨਾਂ ਤੋਂ ਬਾਅਦ ਸਿਸਟਮ ਇਹ ਹੋਊਗਾ ਕਿ ਜਦੋਂ ਤੁਸੀਂ ਉਰੇ ਸਿੱਧੇ ਤੌਰ ਤੇ ਪੁਰਾਣੇ ਜਿਵੇਂ ਸਿਸਟਮ 'ਚ ਚੱਲ ਜਾਈਏ ਤਾਂ ਡਰਾਈਵਰ ਟੂ ਡਰਾਈਵਰ ਕਹਿੰਦੇ ਅਸੀਂ ਬੁਕਿੰਗ ਕਰਕੇ ਲਿਜਾਇਆ ਕਰਾਂਗੇ, ਕਿਉਂਕਿ ਪੈਸਿਆਂ ਨੂੰ ਲੈ ਕੇ ਜਿਹੜਾ ਰੌਲਾ ਜਿਸ ਤਰ੍ਹਾਂ ਦੇ ਨਾਲ ਚੱਲ ਰਿਹਾ ਸੀ, ਉਹ ਕਹਿੰਦੇ ਕਿ ਪ੍ਰਸ਼ਾਸਨ ਕੋਲੇ ਅਸੀਂ ਹੰਭ ਗਏ ਹਾਂ, ਹੁਣ ਡਿਸੀਜਨ ਅਸੀਂ ਖੁਦ ਲੈ ਕੇ ਚੱਲਾਂਗੇ। ਪਰ ਗੱਲ ਇਹ ਹੈ ਵੀ ਇਹਨੂੰ ਲੈ ਕੇ ਵਾਦ ਵਿਵਾਦ ਤੇ ਦੂਜੇ ਪਾਸੇ ਕੀ ਆਪਸੀ ਤੌਰ ਤੇ ਉਲਝਣ ਤਾਣੀ ਤਾਂ ਨਹੀਂ ਪੈਦਾ ਹੋਊ, ਇਹ ਚੀਜ਼ ਖੈਰ ਜਦੋਂ ਲਾਗੂ ਹੋਊਗਾ ਉਦੋਂ ਬਾਅਦ ਪਤਾ ਲੱਗਣੀ ਹੈ। ਸੀਨੀਅਰ ਵੀਡੀਓ ਜਰਨਲਿਸਟ ਬੰਤੇ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.